ਅੱਜ kabaddi ਦਾ ਕੀ ਦੁਖਾਂਤ ਹੈ ਵੀ ਜਿਹੜੇ ਵੱਡੇ ਵੱਡੇ ਖਿਡਾਰੀ ਸੀ, ਜਿਨ੍ਹਾਂ ਨੇ kabaddi ਨੂੰ ਜਿੱਤਿਆ, ਜਿਨ੍ਹਾਂ ਨੇ ਆਹ kabaddi ਦੇ ਦਾਇਰੇ ਦੇ ਇਕੱਠ ਵਧਾਏ, ਉਹ ਭਾਵੇਂ ਦਿਲਵਰ ਝਨੇਰ ਹੈ, ਭਾਵੇਂ ਕਰਮਾ ਚੱਕਰ ਹੈ, ਭਾਵੇਂ ਬਾਬਾ ਮਤੋਈ ਹੈ, ਭਾਵੇਂ ਕਾਲਾ ਝਨੇੜੀ ਹੈ, ਭਾਵੇਂ ਰਾਜਵੀਰ ਰਾਜਾ ਹੈ, ਭਾਵੇਂ ਮਲਕੀਤ ਲਹਿਰੇ ਵਾਲਾ ਹੈ, ਉਹ ਤੇ ਵਿਚਾਰੇ ਅੱਜ ਰੈਫਰੀ ਕਰਦੇ ਫਿਰਦੇ ਐ। ਔਰ ਜਿਹੜੇ ਕਦੇ ਗਰਾਊਂਡ ਦੇ ਕੋਲੋਂ ਦੀ ਨਹੀਂ ਲੰਘੇ ਸੀ, ਉਹ ਵੱਡੀਆਂ ਵੱਡੀਆਂ ਟੀਮਾਂ ਦੇ ਕੋਚ ਬਣੇ ਹੋਏ ਨੇ ਔਰ ਸਾਡੇ ਵਰਗੇ ਬੰਦਿਆਂ ਦੇ ਮੂਹਰੇ ਬੋਲਦੇ ਨੇ। ਮੈਂ ਕਹਿ ਦਿੰਦਾ, ਭਰਾਵਾ, ਮੈਨੂੰ ਪੱਚੀ ਸਾਲ ਹੋ ਗਏ ਰਾਜਵੀਰ ਰਾਜਾ ਜੀ, ਮੈਂ ਤਾਂ ਕਦੇ ਤੁਹਾਨੂੰ ਖੇਡਦਾ ਨਹੀਂ ਦੇਖਿਆ। ਠੀਕ ਹੈ, ਕਿਸੇ ਪ੍ਰਮੋਟਰ ਨੇ ਅਮਰੀਕਾ ਤੋਂ, ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ ਪੈਸੇ ਲਾਤੇ, ਇੰਗਲੈਂਡ ਤੋਂ, ਤੂੰ ਕੋਚ ਬਣਾ ਕੇ ਗਰਾਊਂਡ ਦੇ ਵਿੱਚ ਘੱਲਤਾ, ਪਰ ਤੇਰੀ ਦੇਣ ਤੇ ਕੋਈ ਨਹੀਂ kabaddi ਨੂੰ। ਔਰ ਜਿਹੜੇ ਤਿਆਰ ਹੋਏ ਖਿਡਾਰੀ ਨੇ, ਉਹਨਾਂ ਨੂੰ ਉਹ ਗਰਾਊਂਡ ਦੇ ਵਿੱਚ ਖਿਡਾ ਰਹੇ ਹੁੰਦੇ ਨੇ। ਦੱਸਣਾ ਉਹਨਾਂ ਨੂੰ ਕੁਝ ਨਹੀਂ ਆਉਂਦਾ ਵੀ ਕਿਹੜੇ ਜਾਫੀ ਨੇ ਕਿਹੜਾ ਦਾ ਮਾਰਨਾ ਹੈ, ਕਿਹੜੇ ਰੇਡਰ ਨੂੰ ਰੋਕਣਾ, ਕਿਤੋਂ ਰੇਡ ਪਵਾਉਣੀ ਹੈ। ਇਹ kabaddi ਦਾ ਬਹੁਤ ਵੱਡਾ ਦੁਖਾਂਤ ਹੈ। ਪੰਜਾਬ ਦੀ ਕੋਈ ਵੀ ਫੈਡਰੇਸ਼ਨ ਹੋਵੇ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਪਰ ਮੈਂ ਇਹ ਸੱਚਾਈ ਕਹਿ ਰਿਹਾ ਵੀ ਰੱਖੇ ਖੌਤੀ ਕੋਚ ਹੋਏ ਨੇ ਸਾਰਿਆਂ ਨੇ ਬਹੁਤ ਸਾਰੀਆਂ ਟੀਮਾਂ ਦੇ ਵਿੱਚ। ਅੱਜ ਕੋਈ ਜਗਤਾਰ ਧਨੌਲੇ ਵਰਗਾ ਕੋਚ ਨਹੀਂ ਕਿਸੇ ਟੀਮ ਕੋਲ, ਘੱਟ ਹੋਣਗੇ, ਚਲੋ ਕਿਸੇ ਕੋਲ ਹੋ ਵੀ ਸਕਦਾ ਹੈ। ਅੱਜ ਖਾਨੋ ਵਾਲੀ ਜਿੰਦਰ ਵਰਗਾ ਕੋਚ ਨਹੀਂ ਕਿਸੇ ਟੀਮ ਕੋਲ, ਜਿਹੜਾ ਚੱਲਦੇ ਹੋਏ ਮੈਚ ਦੀ ਗਤੀ ਬਦਲ ਦੇ, ਜਿਹੜਾ ਚੱਲਦੇ ਹੋਏ ਮੈਚ ਦੀ ਪਰਿਸਥਿਤੀ ਬਦਲ ਦੇ। ਇਹ ਦੁਖਾਂਤ ਹੈ ਪੰਜਾਬ ਦੀ ਖੇਡ kabaddi ਦਾ।